ਕਾਂਗਰਸ ਪਾਰਟੀ ਬਲਾਚੌਰ ਦੀ ਲੀਡਰਸ਼ਿਪ
ਜੋ ਪੰਜਾਬ ਵਿੱਚ ਕਾਨੂੰਨ ਵਿਵਸਥਾ ਢੇਰੀ ਢੇਰੀ ਹੋ ਰਹੀ ਹੈ, ਉਹਦੇ ਖਿਲਾਫ ਪੰਜਾਬ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਜੀ ਨੇ, ਵੜਿੰਗ ਸਾਹਿਬ ਨੇ ਅੱਜ ਧਰਨੇ ਦਾ ਪ੍ਰਦਰਸ਼ਨ ਕੀਤਾ ਪੂਰੇ ਪੰਜਾਬ ਵਿੱਚ, ਜਿਹਦੇ ਵਿੱਚ ਬਲਾਚੌਰ ਵਿੱਚ ਅਸੀਂ ਇੱਕ ਜ਼ੋਰਦਾਰ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਅੱਜ ਦੇ ਦਿਨ ਆਪਣੇ ਘਰਾਂ ਵਿੱਚ ਅਸੀਂ ਸੁਰੱਖਿਅਤ ਨਹੀਂ ਹੈਗੇ। ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ ਪਿਆ, ਜਿਹੜਾ ਪ੍ਰਸ਼ਾਸਨ ਆ ਉਹ ਮੂਕ ਦਰਸ਼ਕ ਬਣ ਕੇ ਦੇਖਦਾ ਪਿਆ। ਘਰ ਘਰ ਨਸ਼ਾ ਵਿਕਣ ਲੱਗ ਪਿਆ। ਕੋਈ ਇੱਕ ਵੀ ਕੰਮ ਇੱਦਾਂ ਦਾ ਹੈਗਾ ਜਿਹੜੀ ਮੌਜੂਦਾ ਸਰਕਾਰ ਕਰਦੀ ਪਈ ਹੈ? ਅੱਜ ਪ੍ਰਸ਼ਾਸਨ ਨੂੰ ਜਗਾਉਣ ਲਈ, ਇਹ ਸਰਕਾਰ ਨੂੰ ਜਗਾਉਣ ਲਈ, ਲੋਕਾਂ ਵਿੱਚ ਆਪੋਜੀਸ਼ਨ ਦਾ ਵਿਸ਼ਵਾਸ ਦੁਬਾਰਾ ਤੋਂ ਕਾਇਮ ਕਰਨ ਲਈ ਕਿ ਸਰਕਾਰ ਨਾਮ ਦੀ ਚੀਜ਼ ਤਾਂ ਕਿਤੇ ਹੈ ਨਹੀਂ, ਪਰ ਕਾਂਗਰਸ ਪਾਰਟੀ ਡਟ ਕੇ ਤੁਹਾਡੇ ਨਾਲ ਖੜ੍ਹੀ ਹੈ। ਅਸੀਂ ਤੁਹਾਡੇ ਲਈ ਹਰ ਟਾਈਮ ਡਟ ਕੇ ਰਹਾਂਗੇ। ਅਗਰ ਤੁਸੀਂ ਦੇਖੋ, ਵਪਾਰੀ ਵਰਗ ਅੱਜ ਦੇ ਦਿਨ ਡਰਿਆ ਹੋਇਆ, ਪੰਜਾਬ ਤੋਂ ਆਪਣਾ ਵਪਾਰ ਯੂਪੀ ਵਿੱਚ ਲੈ ਕੇ ਜਾ ਰਿਹਾ। ਘਰਾਂ ਵਿੱਚ ਅਸੀਂ ਸੁਰੱਖਿਅਤ ਨਹੀਂ ਹੈਗੀਆਂ। ਸਾਡੀਆਂ ਬੀਬੀਆਂ, ਮਾਵਾਂ, ਭੈਣਾਂ ਦੇ ਗਹਿਣੇ ਘਰਾਂ ਵਿੱਚੋਂ ਚੋਰੀ ਹੋ ਰਹੇ। ਅਗਰ ਬਾਹਰ ਜਾ ਕੇ ਪਾ ਕੇ ਜਾ ਰਿਹਾ, ਉੱਥੇ ਕੋਈ ਨਾ ਕੋਈ ਲੁੱਟ ਕਰ ਰਿਹਾ। ਚਿੱਟੇ ਦਾ ਬੋਲਬਾਲਾ ਫੈਲਿਆ ਆ, ਉਹਦੇ ਖਿਲਾਫ ਅੱਜ ਕਾਂਗਰਸ ਪਾਰਟੀ ਇੱਕ ਪ੍ਰਦਰਸ਼ਨ ਕਰਦੀ ਪਈ।
ਸਿੰਚਾਈ ਵਾਲੇ ਟਿਊਬ ਲਿਆ ਕੇ ਦਿੱਤੇ।
ਰੋਸ ਪ੍ਰਦਰਸ਼ਨ ਬਾਅਦ ਅਗਲਾ ਏਜੰਡਾ ਕੀ?
ਅੱਛਾ, ਹੁਣ
ਅਗਰ ਇੱਥੇ ਵੀ ਇਹਨਾਂ ਨੂੰ ਹਜੇ ਸਮਝ ਨਾ ਆਈ ਤਾਂ ਆਹ ਜਿਹੜਾ ਪ੍ਰਦਰਸ਼ਨ ਹੈ ਅਸੀਂ ਘਰ ਘਰ ਲੈ ਕੇ ਜਾਵਾਂਗੇ। ਅਸੀਂ ਜਿਹੜੇ ਇਹਨਾਂ ਦੇ ਮੌਜੂਦਾ ਐਮਐਲਏ ਆ, ਮੰਤਰੀ ਹੈਗੇ, ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦਾ ਵੜਨਾ ਬੰਦ ਕਰ ਦੇਵਾਂਗੇ, ਉਹਨਾਂ ਦਾ ਨਿਕਲਣਾ ਬੰਦ ਕਰ ਦੇਵਾਂਗੇ। ਕਿਸੇ ਪਿੰਡ ਵਿੱਚ ਉਹਨਾਂ ਨੂੰ ਜਾਣ ਨਹੀਂ ਦੇਵਾਂਗੇ ਅਗਰ ਉਹਨਾਂ ਨੇ ਸੁਧਾਰ ਨਹੀਂ ਕੀਤਾ।
ਕਿ ਅੱਜ ਦਾ ਰੋਸ ਪ੍ਰਦਰਸ਼ਨ ਜ਼ਿਲ੍ਹੇ ਵਿੱਚ
ਤੇ ਸਾਨੂੰ ਜੇ ਲੋੜ ਪਈ
ਪੂਰੇ ਪੰਜਾਬ ਵਿੱਚ ਹੈ। ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਹਜੇ ਡੀਐਸਪੀ ਦਫ਼ਤਰ ਦੇ ਬਾਹਰ ਦਿੱਤਾ ਜਾ ਰਿਹਾ, ਕਿਉਂਕਿ ਆ ਇੱਕ ਸੂਬੇ ਦੇ ਵਿੱਚ ਕਿਸੇ ਇੱਕ ਸ਼ਹਿਰ ਦੀ, ਇੱਕ ਇਲਾਕੇ ਦੀ ਗੱਲ ਨਹੀਂ, ਪੂਰੇ ਪੰਜਾਬ ਵਿੱਚ ਲਾਅ ਐਂਡ ਆਰਡਰ ਜਿਹੜਾ ਹੈਗਾ ਬਹੁਤ ਮਾੜਾ ਹਾਲ ਆ ਚੁੱਕਾ।
ਕਿਰਿਆਨਾ।